ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਵਿੱਚ ਸੂਟ ਲੈ ਕੇ ਆਏ। ਬੜੇ ਪਿਆਰੇ ਆਰੀ ਵਰਕ ਦੇ ਵਿੱਚ ਸੂਟ ਹੋਣਗੇ ਤੇ ਵਿਦਆਊਟ ਲਾਈਨਿੰਗ ਬਣਨਗੇ ਤੇ ਪ੍ਰਾਈਸ ਸਾਰੇ ਸੂਟਾਂ ਦਾ 2850 ਹੈ ਜੀ। ਅੱਜ ਦੀ ਸਾਰੀ ਵੀਡੀਓ ਦੇ ਜਿੰਨੇ ਸੂਟ ਆਪਾਂ ਦਿਖਾਵਾਂਗੇ, 2850 ਪ੍ਰਾਈਸ ਦੇ ਨਾਲ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਤੇ ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਤਾਂ ਤੁਸੀਂ ਕੋਰੀਅਰ ਚਾਰਜਿਸ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਤੇ ਜਿਹੜਾ ਸਕਰੀਨ ਤੇ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ, ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਸ਼ਾਪ ਤੇ ਆ ਸਕਦੇ ਹੋ। ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਰਾਮਟੈਕਸ ਬ੍ਰਾਂਡ ਦੇ ਹੋਣਗੇ ਜੀ ਅੱਜ ਦੇ ਸਾਰੇ ਸੂਟ। ਅੱਜ ਦੇ ਪੂਰੀ ਵੀਡੀਓ ਰਾਮਟੈਕਸ ਬ੍ਰਾਂਡ ਦੀ ਤੇ ਵਿਦਆਊਟ ਲਾਈਨਿੰਗ ਬਣਨਾ ਹੈ ਤੇ ਬਹੁਤ ਪਿਆਰਾ ਕਰੀਮ ਤੇ ਬਲੂ ਦਾ ਕੰਟਰਾਸਟ। ਜਿਹੜੇ ਜਿਹੜੇ ਮੈਂ ਸੂਟ ਤੁਹਾਨੂੰ ਦਿਖਾਉਂਗੀ, ਇੱਕ ਡਿਜ਼ਾਈਨ ਦੇ ਵਿੱਚ ਦੋ ਦੋ ਸੂਟ ਹੋਣਗੇ, ਬਸ ਪ੍ਰਿੰਟ ਅਲੱਗ ਵੀ ਕਲਰ ਅਲੱਗ, ਸੌਰੀ। ਤੇ ਇਹ ਹੈਗਾ ਜਿਹੜਾ ਸੂਟ ਤੁਹਾਨੂੰ ਦਿਖਾਉਣ ਲੱਗੀ ਹਾਂ ਫਸਟ, ਇਹ 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਹੈ ਜੀ ਨਾਲ। ਜਿੰਨਾ ਹੈਵੀ ਨਾਪ ਹੈ, ਤੁਸੀਂ ਆਰਾਮ ਨਾਲ ਬਣਾ ਸਕਦੇ ਹੋ। ਏ ਲਾਈਨ ਬਣਾਉਣਾ, ਏ ਲਾਈਨ। ਤੇ ਇਹ ਸਾਰੇ ਦੇ ਵਿੱਚ ਤੁਸੀਂ ਦੇਖ ਸਕਦੇ ਜਿਹੜੇ ਥ੍ਰੈਡ ਦੇ ਨਾਲ ਵਰਕ ਦਿਖ ਰਿਹਾ, ਸਾਰਾ ਆਰੀ ਵਰਕ ਹੋਇਆ ਹੋਇਆ ਸੇਮ ਥ੍ਰੈਡ ਦੇ ਨਾਲ, ਕਰੀਮ ਧਾਗੇ ਦੇ ਨਾਲ। ਤੇ ਜਿਹੜਾ ਬਲੂ ਹੈ, ਇਹ ਪ੍ਰਿੰਟ ਹੈ ਵਿੱਚ, ਪੂਰੀ ਸ਼ਰਟ ਦੇ ਵਿੱਚ ਆਰੀ ਵਰਕ, ਫਰੰਟ ਬੈਕ ਸਾਰੀ ਤੇ ਆਰੀ ਵਰਕ ਹੈ ਜੀ। ਇਹ ਜਿਹੜਾ ਬੈਕ ਪੱਲਾ ਹੈ, ਉਹਦੇ ਤੇ ਵੀ, ਬਾਜੂ ਤੇ ਵੀ, ਸਾਰੇ ਤੇ ਆਰੀ ਵਰਕ ਹੈ। ਇਹ ਫਰੰਟ ਆ ਗਿਆ ਸੂਟ ਦਾ, ਬਹੁਤ ਪਿਆਰਾ। ਤੇ ਬਾਟਮ ਵਰਕ ਵਾਲੇ ਸੂਟ ਹੈ ਜੀ ਇਹ, ਬਾਟਮ ਤੇ ਵੀ ਵਰਕ ਹੈ ਇਹਨਾਂ ਦੇ ਨਾਲ। ਇਹ ਫਰੰਟ ਪੱਲਾ ਆ ਗਿਆ ਤੇ ਇਹ ਬੈਕ ਹੈ। ਬੈਕ ਤੇ ਦੇਖੋ, ਬੜਾ ਸੋਹਣਾ ਆਰੀ ਵਰਕ ਹੈ, ਬਹੁਤ ਸੋਹਣੀਆਂ ਬੂਟੀਆਂ, ਸਾਰੇ ਦੇ ਵਿੱਚ ਆਰੀ ਵਰਕ। ਇਹ ਸਲੀਵਸ ਆ ਗਈਆਂ। ਸਲੀਵਸ ਜਿੰਨੀਆਂ ਮਰਜ਼ੀ ਤੁਸੀਂ ਰੈਡੀ ਕਰਾ ਸਕਦੇ ਹੋ, ਕੋਈ ਜੋੜ ਨਹੀਂ ਆਉਣਾ ਹੈਗਾ। ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਤੇ 3 ਮੀਟਰ ਦੀ ਬਾਟਮ ਦੇ ਨਾਲ ਵਿਦ ਵਰਕ ਦੇ ਨਾਲ। ਪੂਰੀ ਸ਼ਰਟ ਤੇ ਵੀ ਆਰੀ ਵਰਕ ਹੈ। ਰਾਮਟੈਕਸ ਬ੍ਰਾਂਡ ਦੇ ਸੂਟ, ਕਰੀਮ ਤੇ ਬਲੂ ਦਾ ਕੰਟਰਾਸਟ ਹੈ ਤੇ ਬੜਾ ਪਿਆਰਾ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਹੋ ਗਈ, ਫਰੰਟ ਬੈਕ ਸਾਰਾ 3 ਮੀਟਰ ਦੀ ਸ਼ਰਟ ਹੈ ਤੇ ਨਾਲ ਸਾਰਾ ਆਰੀ ਵਰਕ ਹੋਇਆ ਤੇ ਬਾਟਮ ਤੇ ਬੜੀ ਪਿਆਰੀ ਡਿਜ਼ਾਈਨਿੰਗ ਇਹ ਨੀਚੇ ਆ ਜਾਣੀ ਹੈ। ਇਹ ਚਾਹੇ ਤੁਸੀਂ ਪੱਟੀ ਰਿਮੂਵ ਕਰਵਾ ਦਿਓ, ਚਾਹੇ ਤੁਸੀਂ ਰੱਖ ਲਿਓ, ਬੜਾ ਸੋਹਣਾ ਨੀਚੇ ਪੌਂਚਿਆਂ ਤੇ ਆ ਜਾਣਾ ਜੀ। ਇਹ 3 ਮੀਟਰ ਦੀ ਬਾਟਮ ਹੈ ਤੇ 3 ਮੀਟਰ ਦੀ ਉਹ ਸ਼ਰਟ ਹੋ ਗਈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ, ਪਿਓਰ ਮਸਲੀਨ ਦੁਪੱਟੇ ਦੇ ਨਾਲ। ਪੂਰਾ 2.5 ਮੀਟਰ ਦਾ ਦੁਪੱਟਾ ਹੈ, ਬੜਾ ਸੋਹਣਾ ਗ੍ਰੇ ਬਲੂ ਕਲਰ ਹੈ। ਪਿਓਰ ਮਸਲੀਨ ਦੇ ਵਿੱਚ ਦੁਪੱਟਾ ਬਹੁਤ ਸੋਹਣਾ।
ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਬਹੁਤ ਗ੍ਰੇਸਫੁਲ, 2850 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੀ ਮੈਂ ਤੁਹਾਨੂੰ ਸੈਕਿੰਡ ਕਲਰ ਦਿਖਾਨੀ ਆ। ਦੋ ਦੋ ਕਲਰ ਹੋਣਗੇ ਹਰੇਕ ਸੂਟ ਦੇ ਵਿੱਚ। ਬੜਾ ਸੋਹਣਾ ਕਰੀਮ ਤੇ ਇਹ ਆ ਗਿਆ ਸੇਮ ਡਿਜ਼ਾਈਨ ਦੇ ਵਿੱਚ, ਸਾਰੀ ਸ਼ਰਟ ਤੇ ਆਰੀ ਵਰਕ ਹੋਇਆ, ਬਹੁਤ ਸੋਹਣਾ। ਇਹ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ, ਸਾਰਾ ਆਰੀ ਵਰਕ ਹੋਇਆ ਹੋਇਆ ਸ਼ਰਟ ਤੇ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਪਿਆਰਾ 3 ਮੀਟਰ ਦੀ ਸ਼ਰਟ ਹੈ, ਫਰੰਟ ਬੈਕ ਸਾਰੇ ਤੇ ਆਰੀ ਵਰਕ ਹੋਇਆ, ਸਲੀਵਸ ਤੇ ਵੀ, ਬੈਕ ਤੇ ਵੀ ਧਾਗੇ ਦੇ ਨਾਲ ਆਰੀ ਵਰਕ ਹੋਇਆ। ਤੇ ਇਹ ਹੋ ਗਈ ਆਪਣੀ ਸ਼ਰਟ, ਸੌਰੀ, ਤੇ ਨਾਲ ਸੇਮ ਕਲਰ ਦੀ ਉਹ ਸੇਮ ਫੈਬਰਿਕ ਦੇ ਵਿੱਚ ਪਲੇਨ ਬਾਟਮ। 3 ਮੀਟਰ ਦੀ ਬਾਟਮ ਹੈ ਜੀ, 3 ਮੀਟਰ ਦੀ ਸ਼ਰਟ ਤੇ ਕੰਟਰਾਸਟ ਦੁਪੱਟੇ ਦੇ ਨਾਲ, ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਹੈ ਜੀ ਇਹਦੇ ਨਾਲ। ਇਹ ਹੈਗਾ ਇਸਦਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੇ ਸੂਟ ਹੈ। ਐਵੇਂ ਦੇ ਸੂਟਾਂ ਤੇ ਏਜ ਮੈਟਰ ਨਹੀਂ ਕਰਦੀ, ਜਿਵੇਂ ਮਰਜ਼ੀ ਤੁਸੀਂ ਆਪਣੇ ਸੂਟ ਬਣਾ ਸਕਦੇ ਹੋ। ਬਹੁਤ ਪਿਆਰਾ ਸੂਟ ਹੈ 2850 ਪ੍ਰਾਈਸ ਦੇ ਨਾਲ। ਇਹ ਮੈਂ ਦੋ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਹੋਣਗੇ Ramtex Brand ਦੇ ਹੀ ਸੂਟ ਅੱਜ ਦੇ, ਆਰੀ ਵਰਕ ਦੇ ਨਾਲ ਸਾਰੇ ਸੂਟ। ਤੇ ਬੜਾ ਪਿਆਰਾ ਨੈਕਸਟ ਡਿਜ਼ਾਈਨ ਆ ਗਿਆ ਆਪਣਾ। ਬਹੁਤ ਸੋਹਣਾ ਇਹ ਆ ਗਿਆ ਆਪਣਾ ਫਰੰਟ ਪੱਲਾ, ਇੱਥੋਂ ਸਟਾਰਟ ਹੋ ਗਿਆ, ਸਾਰੇ ਦੇ ਵਿੱਚ ਆਰੀ ਵਰਕ ਦਿਖ ਰਿਹਾ ਤੁਹਾਨੂੰ। ਇਹ ਬੜਾ ਸੋਹਣਾ ਡਸਟੀ ਪੀਚ ਜਿਹਾ ਕਲਰ ਹੈ ਤੇ ਵਿੱਚ ਦੇਖ ਸਕਦੇ ਹੋ ਇਹ ਸਾਰਾ ਆਰੀ ਵਰਕ ਹੈ ਜੀ, ਜਿਹੜਾ ਧਾਗੇ ਨਾਲ ਦਿਖ ਰਿਹਾ ਤੁਹਾਨੂੰ। ਇਹ ਵਾਲਾ ਪ੍ਰਿੰਟ ਹੈ ਜਿਹੜਾ ਮਲਟੀ ਦਿਖ ਰਿਹਾ ਤੇ ਸੇਮ ਥ੍ਰੈਡ ਦੇ ਨਾਲ ਵਰਕ ਹੋਇਆ। ਇਹ ਫਰੰਟ ਪੱਲਾ ਆ ਗਿਆ, ਘੇਰੇ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਬੈਕ ਤੇ ਵੀ ਸੇਮ ਹੈ ਜੀ। ਇਹ ਬੈਕ ਪੱਲਾ ਆ ਗਿਆ, ਬੈਕ ਤੇ ਵੀ ਸੇਮ ਆਰੀ ਵਰਕ ਹੈ ਤੇ ਨਾਲ ਸਲੀਵਸ ਤੇ ਆ ਗਿਆ ਜੀ ਨਾਲ। 3 ਮੀਟਰ ਦੀ ਸ਼ਰਟ ਹੈ, ਇੱਥੋਂ ਸਲੀਵਸ ਆ ਜਾਣੀਆਂ ਤੇ ਬੜਾ ਸੋਹਣਾ ਕਲਰ ਕੰਬੀਨੇਸ਼ਨ। ਤੇ ਇਹ ਸਲੀਵ, ਇਹ ਆ ਜਾਣੀ ਆਪਣੀ ਬਾਟਮ, ਬਹੁਤ ਸੋਹਣਾ ਇਹ ਬਾਟਮ ਤੇ ਆ ਜਾਣੀ ਹੈ ਪ੍ਰਿੰਟਿੰਗ, ਬੜੀ ਸੋਹਣੀ ਲੇਸਿਸ ਦੇ ਨਾਲ ਇਹ ਐਡ ਕੀਤਾ ਹੋਇਆ, ਜੁਆਇੰਟਰ ਲੇਸ ਪਾ ਕੇ। ਇਹ ਨੀਚੇ ਪੌਂਚਿਆਂ ਦੇ, ਚਾਹੇ ਤੁਸੀਂ ਸਲਵਾਰ ਬਣਾ ਲਓ ਚਾਹੇ ਪਲਾਜ਼ੋ। 3 ਮੀਟਰ ਦਾ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਨੂੰ। ਤੇ ਨਾਲ ਪਿਓਰ ਮਸਲੀਨ ਦੁਪੱਟਿਆਂ ਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਬਹੁਤ ਪਿਆਰਾ। ਦੇਖੋ ਦੁਪੱਟੇ ਦੀ ਪ੍ਰਿੰਟਿੰਗ, ਡਸਟੀ ਪੀਚ ਕਲਰ ਹੈ। ਪ੍ਰਾਈਸ ਸੇਮ ਰਹਿਣਾ ਜੀ, 2850 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ, ਜਿਹੜਾ ਮੈਂ ਤੁਹਾਨੂੰ ਇਹ ਵਾਲਾ ਸੇਮ ਦਿਖਾਇਆ, ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਪਿਸਤਾ ਗ੍ਰੀਨ ਕਲਰ। ਸੇਮ ਡਿਜ਼ਾਈਨ ਸਾਰੇ ਦੇ ਵਿੱਚ ਆਰੀ ਵਰਕ, ਸੇਮ ਦੇ ਵਿੱਚ ਪਿਸਤਾ ਕਲਰ, ਬਹੁਤ ਪਿਆਰਾ। ਤੇ ਇਸ ਦੇ ਨਾਲ ਹੈਗੀ ਹੈ Ramtex Brand ਦੇ ਸੂਟ ਹੈ ਜੀ ਅੱਜ ਦੇ ਆਪਣੇ। ਇਹ ਬਾਟਮ ਤੇ ਆ ਜਾਣੀ ਜੀ ਡਿਜ਼ਾਈਨਿੰਗ, ਬੜੀ ਸੋਹਣੀ ਜੁਆਇੰਟਰ ਲੇਸ ਪਾ ਕੇ, ਬੜੀ ਪਿਆਰੀ ਪ੍ਰਿੰਟਿੰਗ ਬਾਟਮ ਤੇ ਹੈ। 3 ਮੀਟਰ ਦਾ ਫੈਬਰਿਕ ਹੈ ਜੀ, ਪੂਰੀ ਹੈਵੀ ਸਲਵਾਰ ਵੀ ਬਣਾ ਸਕਦੇ ਹੋ, ਲੂਜ਼ਿੰਗ ਪਲਾਜ਼ੋ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦੁਪੱਟੇ ਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਇਹ ਪਿਸਤਾ ਗ੍ਰੀਨ ਕਲਰ ਹੈ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ। 2850 ਪ੍ਰਾਈਸ ਹੈ ਜੀ। ਇਹ ਦੋ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸਾਰੇ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਵੀ ਦੋ ਦੋ ਕਲਰ ਹੋਣਗੇ ਆਪਣੇ ਕੋਲ। ਤੇ ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ, ਫਰੋਜ਼ੀ ਦੇ ਵਿੱਚ ਕੰਬੀਨੇਸ਼ਨ, ਫਰੋਜ਼ੀ ਪਿੰਕ, ਇਹਦੇ ਵਿੱਚ ਦੋ ਤਿੰਨ ਕਲਰ ਹੈ ਸਾਰੇ ਦੇ ਵਿੱਚ ਦੇਖ ਸਕਦੇ ਹੋ। ਇਹ ਸਾਰਿਆਂ ਦੇ ਸੂਟਾਂ ਦੇ ਵਿੱਚ ਹੈ, ਮੈਂ ਪਹਿਲਾਂ ਹੀ ਕਿਹਾ ਸੀਗਾ ਆਰੀ ਵਰਕ ਦੇ ਵਿੱਚ ਹੋਣਗੇ ਸਾਰੇ ਸੂਟ, ਵਿਦਆਊਟ ਲਾਈਨਿੰਗ ਬਣਨਗੇ। ਬਹੁਤ ਪਿਆਰਾ ਦੇਖੋ, ਇਹ ਫਰੰਟ ਪੱਲਾ ਆ ਗਿਆ ਆਪਣਾ ਮਲਟੀ, ਚਾਹੇ ਏ ਲਾਈਨ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ, ਕਿਉਂਕਿ ਆਪਾਂ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਫਰੰਟ ਪੱਲਾ ਆ ਗਿਆ, ਇਹ ਬੈਕ ਆ ਗਈ ਜੀ ਸ਼ਰਟ ਦੀ, ਇਹ ਬੈਕ ਤੇ ਆ ਜਾਣੀ ਸੇਮ ਪ੍ਰਿੰਟਿੰਗ। ਇਹ ਸਲੀਵਸ ਆ ਜਾਣੀਆਂ, ਇਹ ਸਲੀਵਸ ਤੇ ਆਣਾ ਪ੍ਰਿੰਟ, ਨਾਲ ਸੇਮ ਫਰੋਜ਼ੀ ਕਲਰ ਦੀ ਬਾਟਮ ਪਲੇਨ, ਫਰੋਜ਼ੀ ਕਲਰ ਦੀ ਉਹ ਬਾਟਮ ਹੈ ਜੀ ਪਲੇਨ, ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਤੇ ਬਾਟਮ ਤੇ ਵੀ ਇਹਨਾਂ ਦੇ ਸਾਰਿਆਂ ਦੇ ਡਿਜ਼ਾਈਨਿੰਗ ਹੈ ਜੀ। ਮੈਂ ਬਾਟਮ ਵੀ ਦਿਖਾ ਦਿੰਨੀ ਆ ਤੁਹਾਨੂੰ। 3 ਮੀਟਰ ਦੀ ਬਾਟਮ ਹੈ, 3 ਮੀਟਰ ਦੀ ਸ਼ਰਟ। ਤੇ ਇਹ ਆ ਗਈ ਬਾਟਮ ਤੇ ਡਿਜ਼ਾਈਨਿੰਗ। ਇਹ ਦੇਖੋ, ਬੜਾ ਪਿਆਰਾ ਇਹਦੇ ਪਿੰਟੈਕਸ ਪਾ ਕੇ ਬਾਟਮ ਦੀ ਡਿਜ਼ਾਈਨਿੰਗ ਰੈਡੀ ਕੀਤੀ ਹੋਈ ਹੈ। ਸਾਰੇ ਮਲਟੀ ਕਲਰ ਦੇ ਵਿੱਚ ਇਹ ਪਿੰਟੈਕਸ ਤੇ ਜੁਆਇੰਟਰ ਲੇਸ ਦੇ ਨਾਲ। ਬਹੁਤ ਸੋਹਣਾ ਸੂਟ ਬਣਨਾ ਜਦੋਂ ਰੈਡੀ ਹੋਣਾ, ਬਾਟਮ ਤੇ ਆ ਜਾਣੀ ਉਹ ਵਾਲੀ ਡਿਜ਼ਾਈਨਿੰਗ ਫਰੋਜ਼ੀ ਕਲਰ ਦੇ ਵਿੱਚ ਤੇ ਪਿਓਰ ਮਸਲੀਨ ਦੁਪੱਟੇ ਦੇ ਨਾਲ। 2.5-2.5 ਮੀਟਰ ਦੇ ਦੁਪੱਟੇ ਆ ਜੀ ਸਾਰੇ ਸੂਟਾਂ ਦੇ ਨਾਲ, ਅਲੱਗ ਜੀ ਚੀਜ਼ ਹੈ। ਇਹ ਦੇਖੋ ਦੁਪੱਟੇ ਦੀ ਗ੍ਰੇਸ, ਬਹੁਤ ਗ੍ਰੇਸਫੁਲ ਸੂਟ, 2850 ਪ੍ਰਾਈਸ ਦੇ ਨਾਲ ਅੱਜ ਦੇ। ਇਹ ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਗ੍ਰੀਨ ਕਲਰ, ਦੋ ਤਿੰਨ ਕਲਰ ਹੈ। ਮੇਨ ਕਲਰ ਜਿਹੜਾ ਬਾਟਮ ਦਾ ਉਹ ਗ੍ਰੀਨ ਹੈ ਜੀ, ਨਾਲ ਜਿਵੇਂ ਫਰੋਜ਼ੀ ਸੀਗੀ ਉਹਦੇ ਨਾਲ। ਇਹ ਦੇਖੋ, 3-3 ਮੀਟਰ ਦੀਆਂ ਸ਼ਰਟਾਂ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਕੋਈ ਸੀ ਥਰੂ ਨਹੀਂ ਹੈਗਾ, ਵਿਦਆਊਟ ਲਾਈਨਿੰਗ ਬਣਨਗੇ ਸੂਟ। ਸੇਮ ਪਿਸਤਾ ਗ੍ਰੀਨ ਕਲਰ ਦੀ ਬਾਟਮ ਹੈ ਇਹਦੀ 3 ਮੀਟਰ ਦੀ, 3 ਮੀਟਰ ਦੀ ਉਹ ਸ਼ਰਟ ਹੈ। ਇਹ ਦੇਖੋ, ਸਾਰੇ ਤੇ ਆਰੀ ਵਰਕ ਹੋਇਆ ਫਰੰਟ, ਬੈਕ, ਸਲੀਵਸ ਤੇ। ਇਹ ਦੇਖੋ, ਬਹੁਤ ਪਿਆਰਾ ਸੂਟ। ਤੇ ਇਹ ਆ ਜਾਣੀ ਜੀ ਇਸ ਦੀ ਬਾਟਮ ਤੇ ਡਿਜ਼ਾਈਨਿੰਗ। ਇਹ ਬਾਟਮ ਤੇ ਆ ਜਾਣੀ ਹੈ ਡਿਜ਼ਾਈਨਿੰਗ ਬੜੀ ਪਿਆਰੀ, ਪਿੰਟੈਕਸ ਪਾ ਕੇ, ਲੇਸਿਸ ਪਾ ਕੇ। ਗ੍ਰੀਨ ਕਲਰ ਦੇ ਵਿੱਚ ਤੇ ਪਿਓਰ ਮਸਲੀਨ ਦੁਪੱਟੇ ਦੇ ਨਾਲ। ਪਿਆਰਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਇਹ ਹੈਗਾ ਸੂਟ ਆਪਣਾ 2850 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਦੋ ਦੋ ਸੂਟ ਹੈ ਜੀ ਹਰੇਕ ਡਿਜ਼ਾਈਨ ਦੇ ਵਿੱਚ। ਰਾਮਟੈਕਸ ਬ੍ਰਾਂਡ ਦੇ ਸੂਟ, ਬੜਾ ਸੋਹਣਾ ਸੈਂਟਰ ਪੈਨਲ ਡਿਜ਼ਾਈਨ ਹੈ, ਕਰੀਮ ਤੇ ਪਿੰਕ ਦਾ ਕੰਬੀਨੇਸ਼ਨ ਹੈ ਵੀ। ਇਹ ਫਰੰਟ ਪੱਲਾ ਆ ਗਿਆ, ਸਾਰੇ ਦੇ ਵਿੱਚ ਆਰੀ ਵਰਕ ਹੋਇਆ। ਇਹ ਫਰੰਟ ਆ ਗਿਆ ਆਪਣੀ ਸ਼ਰਟ ਦਾ, ਇਹ ਸਾਰਾ ਵਰਕ ਹੈ ਜੀ, ਆਰੀ ਵਰਕ ਹੋਇਆ। ਤੇ ਬੈਕ ਤੇ ਆ ਜਾਣਾ, ਸੇਮ ਬੈਕ ਹੈ ਉਵੇਂ, ਸਾਰੇ ਤੇ ਆਰੀ ਵਰਕ ਹੋਇਆ। ਬੈਕ ਤੇ ਵੀ ਬਹੁਤ ਸੋਹਣਾ ਆਰੀ ਵਰਕ ਹੋਇਆ ਬੈਕ ਤੇ। ਇਹ ਸਲੀਵਸ ਆ ਜਾਣੀਆਂ ਪ੍ਰਿੰਟਡ, ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ ਤੇ ਇਹ ਹੈਗੀ ਆਪਣੀ ਬਹੁਤ ਪਿਆਰਾ ਸੂਟ। ਤੇ ਇਸ ਦੇ ਨਾਲ ਹੈਗੀ ਹੈ ਇਹ ਵਾਲੀ ਬਾਟਮ ਤੇ ਹੈ ਜੀ ਡਿਜ਼ਾਈਨਿੰਗ। ਇਹ ਦੇਖੋ, ਬਾਟਮ ਤੇ ਬੜੀ ਸੋਹਣੀ ਲੇਸਿਸ ਦੇ ਨਾਲ ਪਿੰਟੈਕਸ ਪਾ ਕੇ ਬਹੁਤ ਪਿਆਰੀ ਡਿਜ਼ਾਈਨਿੰਗ ਹੈ ਬਾਟਮ ਤੇ। ਜਿਨ੍ਹਾਂ ਨੇ ਲਵਾਉਣਾ ਹੈ ਤੁਸੀਂ ਲਵਾ ਸਕਦੇ ਹੋ, ਜੇ ਤੁਸੀਂ ਰਿਮੂਵ ਵੀ ਕਰਾਉਣਾ, ਪਲੇਨ ਸਲਵਾਰ ਬਣਾਉਣੀ ਹੈ ਤਾਂ ਵੀ ਤੁਸੀਂ ਬਣਾ ਸਕਦੇ ਹੋ। 3 ਮੀਟਰ ਦਾ ਫੈਬਰਿਕ ਦਿੱਤਾ ਹੋਇਆ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ ਲੈਮਨ ਕਰੀਮ ਜਾਂ ਯੈਲੋ ਕਰੀਮ ਹੁੰਦਾ ਜਿਹੜਾ, ਥੋੜਾ ਜਿਹਾ ਯੈਲੋ ਟੋਨ ਤੇ ਕਰੀਮ, ਉਹ ਵਾਲਾ ਕਲਰ ਹੈ ਜੀ। ਬਹੁਤ ਪਿਆਰਾ, 2850 ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ ਲਾਈਟ ਫਰੋਜ਼ੀ ਕਲਰ। ਸੇਮ ਡਿਜ਼ਾਈਨ ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ ਹੈ, ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ ਲਾਈਟ ਫਰੋਜ਼ੀ ਕਲਰ। ਬਹੁਤ ਪਿਆਰਾ ਕਲਰ ਹੈ। ਫਰੰਟ ਆ ਗਿਆ, ਬੈਕ ਸੇਮ ਉਵੇਂ ਹੀ ਹੋਣੀ ਹੈ ਜਿਵੇਂ ਪਹਿਲੇ ਸੂਟ ਦੀ ਸੀਗੀ। ਤੇ ਇਸ ਦੇ ਨਾਲ ਹੈਗੀ ਹੈ ਇਹ ਬਾਟਮ ਤੇ ਡਿਜ਼ਾਈਨਿੰਗ। ਇਹ ਦੇਖੋ, ਬਾਟਮ ਦੀ ਡਿਜ਼ਾਈਨਿੰਗ ਅਲੱਗ ਹੈ, ਬੜੀ ਪਿਆਰੀ, ਬਹੁਤ ਸੋਹਣੇ ਸੂਟ ਹੈ।
ਸਾਰੇ ਸੂਟਾਂ ਦੇ ਬਾਟਮ ਤੇ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ, ਪਿਓਰ ਮਸਲੀਨ ਦਾ 2.5 ਮੀਟਰ ਦਾ ਦੁਪੱਟਾ। ਰਾਮਟੈਕਸ ਬ੍ਰਾਂਡ ਦੇ ਸੂਟ 2850 ਪ੍ਰਾਈਸ ਦੇ ਨਾਲ ਅੱਜ ਦੇ ਸੂਟ। ਲਾਈਟ ਫਰੋਜ਼ੀ ਕਲਰ ਹੈ, ਬੜਾ ਸੋਹਣਾ ਬਲੂ ਫਰੋਜ਼ੀ ਬੱਦਲੀ ਜਿਹਾ ਕਲਰ ਹੈ, ਬਹੁਤ ਪਿਆਰਾ। ਇਹ ਤਾਂ ਮੈਂ ਤੁਹਾਨੂੰ ਸੂਟ ਦਿਖਾਇਆ ਬਾਟਮ ਡਿਜ਼ਾਈਨਿੰਗ ਦੇ ਨਾਲ, 3 ਮੀਟਰ ਸ਼ਰਟ, 3 ਮੀਟਰ ਬਾਟਮ ਨਾਲ, ਪ੍ਰਾਈਸ ਸੇਮ ਰਹਿਣਾ। ਹੁਣ ਥੋੜਾ ਜਿਹਾ ਡਿਜ਼ਾਈਨ ਅਲੱਗ ਹੈ ਜੀ, ਇਹਦੇ ਤੇ ਵੀ ਆਰੀ ਵਰਕ ਹੈ ਜੀ ਅੱਜ। ਇਹ ਕੰਟਰਾਸਟ ਬਾਟਮ ਦੇ ਨਾਲ ਹੋਣਗੇ ਸੂਟ ਆਪਣੇ, ਕੰਟਰਾਸਟ ਬਾਟਮ ਦੇ ਨਾਲ। ਇਹ ਥੋੜਾ ਪੀਚ ਜਿਹੀ ਟੋਨ ਤੇ ਹੈ, ਪਰ ਸ਼ਰਟ ਉਵੇਂ 3 ਮੀਟਰ ਦੀ ਰਹਿਣੀ ਹੈ, 3 ਮੀਟਰ ਦੀ ਉਹ ਬਾਟਮ ਹੈ ਜੀ, ਥੋੜੀ ਡਿਜ਼ਾਈਨਿੰਗ ਅਲੱਗ ਹੈ। ਇਹ ਦੇਖੋ, ਇਹ ਸਾਰਾ ਬਲੈਕ ਪ੍ਰਿੰਟ ਹੈ, ਪ੍ਰਿੰਟ ਦੇ ਵਿੱਚ ਸਾਰਾ ਇਹ ਜਿਹੜਾ ਵਰਕ ਪੀਚ ਕਲਰ ਦੇ ਨਾਲ ਦਿਖ ਰਿਹਾ, ਸਾਰਾ ਵਰਕ ਹੈ ਜੀ, ਹੱਥ ਦੇ ਨਾਲ ਮਿਰਰ ਲਗਾਏ ਹੋਏ। ਬਹੁਤ ਪਿਆਰਾ ਹੈਂਡ ਵਰਕ ਹੋਇਆ ਸਾਰੀ ਸ਼ਰਟ ਤੇ। ਇਹ ਦੇਖੋ, ਇਹ ਸਾਰਾ ਹੈਂਡ ਵਰਕ ਹੋਇਆ ਹੋਇਆ, ਬਹੁਤ ਪਿਆਰਾ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਹੈ, ਆਰੀ ਵਰਕ, ਆਰੀ ਦੇ ਨਾਲ ਸਾਰਾ ਹੱਥ ਦਾ ਕੰਮ ਹੈ। ਪੀਚ ਕਲਰ ਹੈ ਸ਼ਰਟ ਦਾ ਤੇ ਲੇਸਿਸ ਦੀ ਡਿਜ਼ਾਈਨਿੰਗ ਇਹ ਹੈਗੀ ਆਪਣੇ, ਬਹੁਤ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਸ਼ਰਟ ਆ ਗਈ ਤੇ ਇਸ ਦੇ ਨਾਲ ਹੈਗੀ ਹੈ ਬਲੈਕ ਬਾਟਮ, ਬਲੈਕ ਕਲਰ ਦੀ ਬਾਟਮ ਹੈ ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਦੇਖੋ, ਬਹੁਤ ਸੋਹਣਾ। ਇਹ ਪੀਚ ਕਲਰ ਦੇ ਸੇਮ ਕਲਰ ਦੇ ਨਾਲ ਇਹ ਪੀਚ ਕਲਰ ਦੀ ਸ਼ਰਟ ਹੈ ਤੇ ਪੀਚ ਕਲਰ ਦੇ ਨਾਲ ਇਹ ਬਾਟਮ ਤੇ ਨਾਲੇ ਤੇ ਲੇਸਿਸ ਲੱਗੀਆਂ ਹੋਈਆਂ ਨੀਚੇ, ਨਾਲੇ ਬਾਟਮ ਤੇ ਵਰਕ ਹੈ ਜੀ। ਹੈਵੀ ਸਲਵਾਰ ਬਣਾ ਸਕਦੇ ਹੋ ਤੁਸੀਂ, ਚਾਹੇ ਸਟ੍ਰੇਟ ਬਣਾ ਲਓ। ਰਾਮਟੈਕਸ ਬ੍ਰਾਂਡ ਦੇ ਸੂਟ ਬੜੀ ਪਿਆਰੀ ਡਿਜ਼ਾਈਨਿੰਗ ਦੇ ਨਾਲ। ਇਹ ਵੀ 3 ਮੀਟਰ ਦੀ ਹੈ ਜੀ ਸ਼ਰਟ। ਇਹ ਬੈਕ ਪੱਲਾ ਤੇ ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ। ਇਹ ਸਲੀਵਸ ਆ ਗਈਆਂ। ਪੀਚ ਤੇ ਬਲੈਕ ਦਾ ਕੰਟਰਾਸਟ, ਪੀਚ ਤੇ ਬਲੈਕ ਦਾ ਕੰਟਰਾਸਟ ਤੇ ਇਸ ਦੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ, ਬਹੁਤ ਸੋਹਣਾ। 2.5 ਮੀਟਰ ਦਾ ਦੁਪੱਟਾ, ਪ੍ਰੋਪਰ ਬਲੈਕ ਫਿਨਿਸ਼ਿੰਗ ਕੀਤੀ ਹੋਈ ਹੈ ਬਹੁਤ ਸੋਹਣੀ ਦੁਪੱਟੇ ਦੀ। ਪ੍ਰਾਈਸ ਸੇਮ ਰਹਿਣਾ, 2850 ਪ੍ਰਾਈਸ ਹੈ ਜੀ। ਹੁਣ ਇਹਦੇ ਵਿੱਚ ਸੇਮ ਦੇ ਵਿੱਚ ਹੀ ਆਪਾਂ ਮੈਂ ਤੁਹਾਨੂੰ ਬਲੈਕ ਹੀ ਬਾਟਮ ਹੀ ਰਹਿਣੀ ਹੈ ਜੀ ਸਾਰਿਆਂ ਦੀ, ਬਸ ਸ਼ਰਟ ਦਾ ਕਲਰ ਚੇਂਜ ਹੋਈ ਜਾਣਾ। ਪਹਿਲਾਂ ਪੀਚ ਤੇ ਬਲੈਕ ਦਾ ਕੰਟਰਾਸਟ ਸੀਗਾ, ਹੁਣ ਲਾਈਟ ਫਰੋਜ਼ੀ, ਲਾਈਟ ਫਰੋਜ਼ੀ ਤੇ ਬਲੈਕ ਦਾ। ਇਹ ਦੇਖੋ, ਬਹੁਤ ਸੋਹਣਾ ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ, ਇਹ ਸਾਰਾ ਹੱਥ ਦਾ ਕੰਮ ਹੋਇਆ, ਹੈਂਡ ਵਰਕ ਹੋਇਆ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਸ਼ਰਟ ਹੋ ਗਈ ਤੇ ਇਹ ਬਲੈਕ ਬਾਟਮ ਤੇ ਫਰੋਜ਼ੀ ਥ੍ਰੈਡ ਦੇ ਨਾਲ ਵਰਕ, ਇਹ ਬਾਟਮ ਤੇ ਵਰਕ ਆ ਗਿਆ ਜੀ। ਬਹੁਤ ਸੋਹਣੀ 3-3 ਮੀਟਰ ਦਾ ਖੁੱਲਾ ਕੱਪੜਾ, ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਪਿਓਰ ਦੁਪੱਟਿਆਂ ਦੇ ਨਾਲ। ਨਾਲ ਹੈਗਾ ਪਿਓਰ ਦਾ ਦੁਪੱਟਾ।
ਫੁੱਲ ਪਿਓਰ ਦਾ ਦੁਪੱਟਾ, ਸੋਹਣਾ ਫਿਨਿਸ਼ਿੰਗ ਕੀਤੀ ਹੋਈ ਹੈ ਪ੍ਰੋਪਰ, 2850 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ ਲੈਮਨ ਤੇ black, light lemon cream colour ਹੈ ਸੇਮ ਦੇ ਵਿੱਚ ਹੀ। ਇਹ ਦੇਖੋ, ਬਹੁਤ ਸੋਹਣਾ ਹੈਂਡ ਵਰਕ ਹੋਇਆ ਸਾਰੇ ਦੇ ਵਿੱਚ, ਆਰੀ ਵਰਕ। ਸਾਰੀ ਸ਼ਰਟ ਤੇ ਆਰੀ ਵਰਕ ਹੋਇਆ ਤੇ ਇਹ ਬਾਟਮ ਤੇ ਵਰਕ ਆ ਜਾਣਾ ਜੀ। ਬਹੁਤ ਸੋਹਣਾ ਵਰਕ, ਸਿੰਗਲ ਧਾਗੇ ਨਾਲ ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਸ਼ਰਟ ਤੇ ਵੀ ਪੂਰਾ ਵਰਕ ਹੈ। ਤੇ ਨਾਲ ਪਿਓਰ ਦਾ ਦੁਪੱਟੇ, ਪਿਓਰ ਦੇ ਪੂਰੇ 2.5-2.5 ਮੀਟਰ ਦੇ ਦੁਪੱਟੇ ਆ। ਪ੍ਰਾਈਸ ਸੇਮ ਰਹਿਣਾ ਜੀ ਸਾਰਿਆਂ ਦਾ। ਇਹ ਦੇਖੋ, ਬਹੁਤ ਸੋਹਣਾ ਬਲੈਕ ਕਲਰ ਦੇ ਵਿੱਚ ਪਿਓਰ ਦਾ ਦੁਪੱਟਾ, ਲੈਮਨ ਤੇ ਬਲੈਕ ਦਾ ਕੰਟਰਾਸਟ, ਬਹੁਤ ਸੋਹਣਾ ਸੂਟ ਹੈ। 2850 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਆਪਣੇ ਅੱਜ ਦੇ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.